ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਕਿਰਪਾ ਕਰਕੇ ਐਂਡ ਤੱਕ ਜ਼ਰੂਰ ਦੇਖਣਾ। ਦੇਖੋ, ਆਹ ਲੜਕੀ ਇਸ ਘਰ ਦੇ ਵਿੱਚ ਕੰਮ ਕਰਦੀ ਸੀ, ਇਹ ਬੰਦਾ ਨੌਕਰੀ ਕਰਦਾ ਸੀ ਤੇ ਆਪਣੇ ਪਿੰਡ ਤੋਂ ਆਣ ਕੇ ਇੱਥੇ ਇਕੱਲਾ ਰਹਿੰਦਾ ਸੀ। ਇਹਦਾ ਪਰਿਵਾਰ ਪਿੰਡ ਰਹਿੰਦਾ ਸੀ। ਤੇ ਆਹ ਮੁੰਡਾ ਜਿਹੜਾ, ਇਹ ਕੀ ਕਰਦਾ ਸੀ? ਇਹ ਇਹਦੇ ਨਾਲ ਡਰਾਈਵਰੀ ਕਰਦਾ ਸੀ, ਭਾਵ ਇਹਦੀ ਗੱਡੀ ਚਲਾ ਕੇ ਲੈ ਕੇ ਜਾਂਦਾ ਸੀ, ਡਰਾਈਵਰ ਸੀਗਾ। ਤੇ ਉਹ ਜਿਹੜੀ ਲੜਕੀ ਹੈ, ਉਹ ਪ੍ਰਸ਼ਾਦਾ ਪਾਣੀ ਪਕਾਉਂਦੀ ਸੀ। ਇਹ ਦੇਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਮੇਂ ਦਾ ਕੋਈ ਪਤਾ ਨਹੀਂ ਹੁੰਦਾ, ਸਮਾਂ ਅੱਜ ਕਿਵੇਂ ਹੈ, ਕੱਲ੍ਹ ਨੂੰ ਕਿਵੇਂ ਹੋ ਜਾਣਾ ਹੈ। ਇਸ ਕਰਕੇ ਭਾਈ, ਦੁਨੀਆ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਪਰ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਸੱਚਾ ਇਨਸਾਨ ਹੁੰਦਾ, ਉਹਨੂੰ ਕਦੇ ਵੀ ਡੁੱਬਣ ਨਹੀਂ ਦਿੰਦਾ। ਤੇ ਹੋਇਆ ਕੀ ਅਸਲ ਵਿੱਚ, ਇਹ ਲੜਕੀ ਕਹਿੰਦੀ ਵੀ ਮੈਂ ਜਾਣਾ ਹੈ, ਅੰਕਲ ਜੀ ਕੰਮ ਕਾਰ ਸਾਰਾ ਨਿਬੇੜ ਦਿੱਤਾ ਹੈ। ਤੇ ਇਹ ਦੇਖੋ ਹੁਣ ਮੁੰਡਾ ਜਿਹੜਾ, ਇਹਨੇ ਮਾਲਕ ਨੇ ਕਿਹਾ ਵੀ ਐਂ ਕਰ ਵੀ ਤੂੰ ਇਹ ਕੁੜੀ ਨੂੰ ਘਰੇ ਇਹਦੇ ਛੱਡ ਕੇ ਆ। ਤੇ ਆਹ ਮੁੰਡਾ ਅੱਗੇ ਵੀ ਸਤਿਆ ਪਿਆ ਸੀ, ਛੇਤੀ ਜਾਣਾ ਸੀ, ਤੇ ਇਹਨੂੰ ਜਦੋਂ ਛੱਡਣ ਜਾਣਾ ਪਿਆ, ਇਹਨੇ ਕਿਹਾ ਇਹ ਮੇਰਾ ਕੰਮ ਥੋੜ੍ਹਾ, ਚਲੋ ਜੇ ਮਾਲਕ ਨੇ ਕਿਹਾ, ਹੁਣ ਗੁੱਸੇ ਦੇ ਵਿੱਚ ਜਾਂਦਾ ਪਿਆ ਵੀ ਆਪੇ ਆਵੇ ਆਪੇ ਜਾਵੇ, ਪਰ ਮਾਲਕ ਦੀ ਮੰਨਣੀ ਪੈਣੀ ਹੈ। ਤੇ ਆਹ ਦੇਖੋ ਹੁਣ ਇਹਦੀ ਮਾਂ ਕੁੜੀ ਦੀ ਉਡੀਕਦੀ ਪਈ ਹੈ, ਤੇ ਜਦੋਂ ਮੁੰਡਾ ਆਇਆ ਇਹਦੇ ਨਾਲ ਲੜ ਪਈ ਤੇ ਪੂਰਾ ਗਹਿਮੋ ਗਹਿਮੀ ਮਾਹੌਲ ਹੋ ਗਿਆ। ਤੇ ਆਹ ਦੇਖੋ ਉਹ ਮੁੰਡਾ ਚਲਾ ਗਿਆ, ਇਹਦੀ ਮਾਂ ਸੋਚਣ ਲੱਗੀ ਵੀ ਇਹਦੇ ਤੋਂ ਮੈਂ ਐਂ ਬਦਲਾ ਲੈਣਾ, ਕਿਵੇਂ ਬਦਲਾ ਲੈਣਾ ਵੀ ਇਸ ਆਪਣੀ ਧੀ ਨੂੰ ਮੈਂ ਸਮਝਾਵਾਂਗੀ ਵੀ ਤੂੰ ਐਂ ਕਰ ਪੁੱਤ, ਵੀ ਆਹ ਜਿਹੜਾ ਕੁਝ ਮੈਂ ਮਨ ਦੇ ਵਿੱਚ ਸੋਚ ਰਹੀ ਹਾਂ, ਇਮੈਜਨ ਕਰ ਰਹੀ ਹਾਂ, ਵੀ ਐਂ ਕਰ। ਤੇ ਕਿਵੇਂ ਕਰ। ਹੁਣ ਆਹ ਲੜਕੀ ਜਿਹੜੀ ਹੈ ਵੀ ਇਹਦੀ ਮਾਂ ਨੇ ਇਹਨੂੰ ਸਿਖਾਇਆ ਹੋਇਆ ਵੀ ਤੂੰ ਐਂ ਕਰ ਲਈ। ਤੇ ਕੀਤਾ ਕੀ ਲੜਕੀ ਨੇ, ਆਹ ਬੰਦਾ ਜਿਹੜਾ ਇਹ ਮੋਬਾਈਲ ਰੱਖ ਕੇ ਜਦੋਂ ਬਾਹਰ ਨੂੰ ਚਲਾ ਗਿਆ, ਲੜਕੀ ਨੇ ਆਸਾ ਪਾਸਾ ਵੇਖ ਕੇ ਦੇਖੋ ਮੋਬਾਈਲ ਨੂੰ ਉੱਥੋਂ ਚੱਕ ਲਿਆ। ਤੇ ਜਦੋਂ ਮੋਬਾਈਲ ਨੂੰ ਚੱਕਿਆ, ਇਹਨੇ ਕਿਹਾ ਵੀ ਇਸ ਤਰ੍ਹਾਂ ਹੁਣ ਇਹ ਮੁੰਡੇ ਨੂੰ ਇੱਥੋਂ ਕੰਮ ਤੋਂ ਕਢਾਇਆ ਜਾਵੇਗਾ, ਵੀ ਮਤਲਬ ਇਹ ਮੇਰੀ ਮਾਂ ਦੇ ਨਾਲ ਬੋਲਿਆ ਸੀ, ਮੇਰੀ ਮਾਂ ਨੂੰ ਇਹਨੇ ਪੁੱਠਾ ਸਿੱਧਾ ਬੋਲਿਆ ਸੀ। ਤੇ ਆਹ ਦੇਖੋ ਇਹ ਲੜਕੀ ਜਿਹੜੀ ਹੈ ਵੀ ਜਿਵੇਂ ਬਦਲਾ ਲੈਣ ਦੇ ਚੱਕਰ ਦੇ ਵਿੱਚ ਇਹਨੇ ਮੋਬਾਈਲ ਲਿਆ ਕੇ ਉਸ ਮੁੰਡੇ ਦੀ ਕਿੱਟ ਦੇ ਵਿੱਚ ਰੱਖਤਾ। ਮਾਲਕ ਨੇ ਜਦੋਂ ਵੇਖਿਆ ਮੋਬਾਈਲ ਹੈ ਨਹੀਂ, ਉਹਨੇ ਪੁੱਛਿਆ, ਤੁਸੀਂ ਦੋਵੇਂ ਘਰੇ ਸੀਗੇ ਤੇ ਮੋਬਾਈਲ ਕਿੱਥੇ ਹੈ? ਕੁੜੀ ਨੇ ਕਿਹਾ ਮੈਨੂੰ ਨਹੀਂ ਪਤਾ, ਮੁੰਡੇ ਨੇ ਕਿਹਾ ਮੈਨੂੰ ਨਹੀਂ ਪਤਾ। ਤੇ ਹੋਇਆ ਕੀ, ਆਹ ਕੁੜੀ ਜਿਹੜੀ ਹੈ ਕਹਿੰਦੀ ਵੀ ਮੈਨੂੰ ਪਤਾ, ਮੈਂ ਮੋਬਾਈਲ ਹੁਣੇ ਤੁਹਾਨੂੰ ਲਿਆ ਕੇ ਦੱਸ ਦਿੰਨੀ ਆ ਵੀ ਚੋਰ ਕਿਹੜਾ ਹੈ। ਤੇ ਕੁੜੀ ਨੇ ਹੁਣ ਲੁਕੋਇਆ ਸੀ, ਜਿਹਨੇ ਲੁਕੋਇਆ ਹੁੰਦਾ ਉਹਨੂੰ ਤੇ ਪਤਾ ਹੀ ਸੀਗਾ। ਤੇ ਅਸਲ ਦੇ ਵਿੱਚ ਇਹਨੇ ਜਦੋਂ ਮਾਲਕ ਦੇ ਕੋਲ ਇਹਦੀ ਕਿੱਟ ਲਿਆ ਕੇ ਕਿੱਟ ਦੇ ਵਿੱਚੋਂ ਮੋਬਾਈਲ ਕੱਢਿਆ ਤੇ ਮਾਲਕ ਵੇਖ ਕੇ ਹੈਰਾਨ ਹੋ ਗਿਆ, ਕਹਿੰਦਾ ਯਾਰ ਤੈਨੂੰ ਤਾਂ ਮੈਂ ਬਹੁਤ ਚੰਗਾ ਸਮਝਦਾ ਸੀ, ਤੂੰ ਤੇ ਮੋਬਾਈਲ ਤੇ ਡਿੱਗ ਪਿਆ, ਐਡੀ ਮਾੜੀ ਨੀਅਤ ਤੇਰੇ ਵਰਗੇ ਮਾੜੇ ਬੰਦੇ ਨਹੀਂ ਸਮਝ ਸਕਦੇ, ਮੈਨੂੰ ਨਹੀਂ ਲੋੜ, ਚੱਲ ਕੰਮ ਤੋਂ ਨਿਕਲਦਾ ਲੱਗ। ਇਹ ਕੁੜੀ ਨੇ ਦੇਖੋ, ਇਹਨੇ ਕਿਹਾ ਵੀ ਮੈਂ ਆਪਣੀ ਮਾਂ ਦੀ ਗੱਲ ਪੁਗਾਈ, ਮੇਰੀ ਮਾਂ ਨਾਲ ਲੜਿਆ ਸੀ ਤੇ ਚੱਲ ਹੁਣ ਭੁਗਤ। ਪਰ ਯਾਦ ਰੱਖਿਓ, ਜਿਹੜਾ ਕਿਸੇ ਨਾਲ ਬੁਰਾ ਕਰਦਾ ਹੈ, ਉਹਦਾ ਬੁਰਾ ਆਪੇ ਹੀ ਹੋ ਜਾਂਦਾ ਹੈ। ਤੇ ਜਿਹਦੇ ਨਾਲ ਲੱਗਦਾ ਨਾ ਵੀ ਬੁਰਾ ਹੋ ਗਿਆ, ਉਹਦੇ ਨਾਲ ਚੰਗਾ ਹੀ ਹੁੰਦਾ ਹੈ। ਤੇ ਇਹਦੀ ਮਾਂ ਜਿਹੜੀ ਹੈ, ਇਹਨੇ ਬਾਅਦ ਦੇ ਵਿੱਚ ਸੁਪਨਾ ਟੁੱਟਿਆ, ਇਹਨੇ ਆਪਣੀ ਕੁੜੀ ਨੂੰ ਆਹ ਹੀ ਕਹਾਣੀ ਸੁਣਾਈ ਵੀ ਤੂੰ ਐਂ ਕਰਨਾ ਹੈ। ਕੁੜੀ ਕਹਿੰਦੀ ਕਦੇ ਵੀ ਨਾ ਮੈਂ ਇਹ ਕੰਮ ਕਰ ਸਕਦੀ, ਕਿਉਂਕਿ ਉਹ ਮੇਰੇ ਭਰਾਵਾਂ ਵਰਗਾ, ਤੇਰੇ ਨਾਲ ਮਾੜਾ ਜਿਹਾ ਬੋਲ ਕਬੋਲ ਹੋ ਗਿਆ ਤੇ ਅਗਲੇ ਦੇ ਕੰਮ ਤੋਂ ਆਪਾਂ ਕਢਾ ਦਈਏ, ਐ ਨਹੀਂ ਹੋ ਸਕਦਾ, ਉਹਦਾ ਪਰਿਵਾਰ ਵੀ ਹੈ, ਕਿੱਡੀਆਂ ਬਦਅਸੀਸਾਂ ਲੱਗਣਗੀਆਂ, ਅਗਲੇ ਨੂੰ ਪਤਾ ਨਹੀਂ ਕਿੰਨੀ ਕੁ ਲੋੜ ਹੈ, ਇਸ ਕਰਕੇ ਮੈਂ ਉਸ ਮੁੰਡੇ ਨੂੰ ਕੰਮ ਤੋਂ ਨਹੀਂ ਕਢਾ ਸਕਦੀ। ਤੇ ਇਹ ਬੰਦੇ ਨੇ ਜਦੋਂ ਇਹ ਮੁੰਡੇ ਨੇ ਦੱਸਿਆ ਵੀ ਅੱਜ ਤੋਂ ਬਾਅਦ ਛੱਡਣ ਨਹੀਂ ਜਾਣਾ, ਇਹਦੀ ਮਾਂ ਜਿਹੜੀ ਹੈ ਮੈਨੂੰ ਬੋਲ ਕਬੋਲ ਬੋਲੇ, ਤੇ ਇਹਨੇ ਦੇਖੋ ਔਰ ਲੜਕੀ ਨੂੰ ਕਿਹਾ ਵੀ ਤੇਰੀ ਮਾਂ ਨੇ ਵੇਖੋ ਇਹਨੂੰ ਬੋਲ ਕਬੋਲ ਬੋਲੇ, ਉਹਦਾ ਫਰਜ਼ ਨਹੀਂ ਸੀ ਬਣਦਾ, ਆਪਣਾ ਫਰਜ਼ ਹੈ ਧੰਨਵਾਦ ਕਰਨਾ ਜਿਹੜਾ ਕੋਈ ਭੈਣ ਭਰਾ ਮਦਦ ਕਰਦਾ ਹੈ। ਤੇ ਆਹ ਦੇਖੋ, ਇਹ ਮੁੰਡੇ ਨੂੰ ਇਹਨੇ ਸਮਝਾਇਆ ਵੀ ਪੁੱਤ ਕੋਈ ਗੱਲ ਨਹੀਂ, ਤੂੰ ਐਂ ਕਰ, ਇਹਦੀ ਮਾਂ ਨੂੰ ਮਾਫ ਕਰ ਦੇ, ਵੱਡਿਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ। ਕੁੜੀ ਨੂੰ ਸਮਝਾਇਆ ਵੀ ਤੈਨੂੰ ਸਲੂਟ ਹੈ, ਇਹਨੇ ਦੱਸਤਾ ਸੀ ਮਾਲਕ ਨੂੰ ਮੇਰੀ ਮਾਂ ਐਂ ਚਾਹੁੰਦੀ ਸੀ। ਇਹਨੇ ਕਿਹਾ, ਵਾਹ ਵਾਹ, ਤੂੰ ਇਹ ਜਿਹੜਾ ਕੀਤਾ ਹੈ, ਇਹ ਤੇਰੀ ਬਹਾਦਰੀ ਨੂੰ ਸਲੂਟ ਹੈ, ਜੇ ਤੂੰ ਬੁਰਾ ਕਰਦੀ ਤੇ ਇੱਕ ਦਿਨ ਤੇਰਾ ਆਪੇ ਹੀ ਬੁਰਾ ਹੋ ਜਾਣਾ ਸੀ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ।